ਹਾਂਜੀ ਦੋਸਤੋ, ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਯਾਤਰਾ ਮਾਂ ਸ਼੍ਰੀ ਨੈਣਾ ਦੇਵੀ ਜੀ, ਬਿਲਾਸਪੁਰ, ਹਿਮਾਚਲ ਪ੍ਰਦੇਸ਼। ਤੁਹਾਨੂੰ ਬੈਸਟ ਦੱਸਾਂਗੇ ਤੁਸੀਂ ਕਿਵੇਂ ਜਾ ਸਕਦੇ ਹੋ ਬੱਸ ਰਾਹੀਂ, ਟ੍ਰੇਨ ਰਾਹੀਂ। ਤੇ ਹੁਣ ਸਮਾਂ ਨਾ ਵੇਸਟ ਕਰਦੇ ਹੋਏ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਆਪਾਂ ਪਟਿਆਲੇ ਪਹੁੰਚ ਚੁੱਕੇ ਹਾਂ ਇਸ ਟਾਈਮ ਤੇ ਪਟਿਆਲੇ ਤੋਂ ਆਪਾਂ ਬੱਸ ਲੈਂਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹਾਂ, ਨਾਲ ਨਾਲ ਦੱਸਦੇ ਜਾਵਾਂਗੇ। ਤੇ ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੇ ਚਲੋ ਦੋਸਤੋ, ਚੱਲਦੇ ਹਾਂ ਹੁਣ ਆਪਾਂ।
ਲਓ ਜੀ, ਆਪਾਂ ਪਟਿਆਲੇ ਤੋਂ ਬੱਸ ਬੈਠ ਗਏ। ਪਟਿਆਲੇ ਤੋਂ ਸਰਕਾਰੀ, ਪ੍ਰਾਈਵੇਟ ਦੋਨੇ ਬੱਸਾਂ ਜਾਂਦੀਆਂ ਨੇ, ਤੁਸੀਂ ਦੋਨਾਂ 'ਚੋਂ ਕਿਸੇ 'ਤੇ ਵੀ ਜਾ ਸਕਦੇ ਹੋ। ਪ੍ਰਾਈਵੇਟ ਵਾਲੇ ਵੀ ਵੈਸੇ ਬਾਰਗੇਨਿੰਗ ਕਰ ਲੈਂਦੇ ਨੇ। ਲਓ, ਆਪਾਂ ਉੱਧਰਲੇ ਏਰੀਏ 'ਚ ਪਹੁੰਚ ਗਏ, ਅਨੰਦਪੁਰ ਸਾਹਿਬ ਦਾ ਏਰੀਆ ਸਾਰਾ, ਰੋਪੜ ਜ਼ਿਲ੍ਹਾ ਕਹਿ ਦਿਓ। ਹਰਿਆਲੀ ਦੇਖੋ ਕਿੰਨੀ ਜ਼ਿਆਦਾ ਇੱਥੇ। ਅਤੇ ਆਹ ਕੀਰਤਪੁਰ ਦਾ ਬਾਈਪਾਸ ਆ, ਜੇ ਕਿਸੇ ਨੇ ਆਪਣੇ ਦੋਸਤ ਨੇ ਮਨਾਲੀ ਜਾਣਾ ਤਾਂ ਤੁਸੀਂ ਇੱਥੋਂ ਟਰਨ ਲੈ ਸਕਦੇ ਹੋ।
ਤੇ ਲਓ ਜੀ, ਆਪਾਂ ਪਹੁੰਚ ਗਏ ਹੁਣ ਸ਼੍ਰੀ ਅਨੰਦਪੁਰ ਸਾਹਿਬ ਬੱਸ ਸਟੈਂਡ ਤੇ ਨਾਲ ਆਪਣੇ ਆ ਦੋ ਭਰਾ ਜੱਸੀ ਤੇ ਲਵੀ ਤੇ ਨਾਲ ਫੈਮਿਲੀ। ਹੁਣ ਆਪਾਂ ਇੱਥੋਂ ਬਾਹਰੋਂ ਦੇਖਦੇ ਹਾਂ, ਜਾਂ ਤਾਂ ਆਪਾਂ ਬੱਸ ਲੈਂਦੇ ਹਾਂ ਜਿਹੜੀ ਨੈਣਾ ਦੇਵੀ ਜਾਊਗੀ, ਜਾਂ ਫਿਰ ਸ਼ੇਅਰ ਟੈਕਸੀ ਲੈਂਦੇ ਹਾਂ। ਅਤੇ ਉਹ ਸਾਹਮਣੇ ਤੁਸੀਂ ਦਰਸ਼ਨ ਕਰੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਵੀ ਆਪਾਂ ਦੇਖਾਂਗੇ, ਇਹਦੇ ਲਈ ਇੱਕ ਦਿਨ ਸਪੈਸ਼ਲ ਚਾਹੀਦਾ। ਅਤੇ ਲਓ ਜੀ, ਬੱਸ ਸਟੈਂਡ 'ਚੋਂ ਆਪਾਂ ਬੈਠ ਗਏ ਸ਼੍ਰੀ ਨੈਣਾ ਦੇਵੀ ਮੰਦਰ ਲਈ। ਇੱਥੋਂ ਸਿੱਧੀਆਂ ਬੱਸਾਂ ਮਿਲ ਜਾਣਗੀਆਂ ਤੁਹਾਨੂੰ ਉੱਪਰ ਬੱਸ ਸਟੈਂਡ ਤੱਕ, ਕੌਲਾਂ ਵਾਲੇ ਟੋਭੇ ਤੱਕ। ਇਹ ਗੁਰਦੁਆਰਾ ਸਾਹਿਬ ਅਨੰਦਪੁਰ ਦੇਖਣ ਲਈ ਪੂਰਾ ਇੱਕ ਦਿਨ ਚਾਹੀਦਾ, ਇੱਥੇ ਇੰਨੇ ਗੁਰਦੁਆਰੇ ਨੇ, ਸਪੈਸ਼ਲ ਇੱਕ ਦਿਨ ਕੱਢਾਂਗੇ ਇੱਥੋਂ ਦੀ। ਅਤੇ ਬੱਸ ਹੁਣ ਆਪਣੀ ਚੱਲ ਪਈ ਅਤੇ ਜੈ ਮਾਤਾ ਦੀ। ਆਹ ਰਸਤੇ ਵਿੱਚ ਤੁਹਾਨੂੰ ਝੰਡੇ ਮਿਲ ਜਾਣਗੇ ਜਿਹੜੇ ਭਰਾ ਆਪਣੇ ਮੋਟਰਸਾਈਕਲਾਂ 'ਤੇ ਆਉਂਦੇ ਨੇ। ਆਹ ਦੇਖੋ ਅੱਗੇ ਵੀ ਖੜ੍ਹੇ ਨੇ। ਇੱਥੋਂ ਵੀ ਆਪਦੀ ਮਨਪਸੰਦ ਦਾ ਜੋ ਤੁਹਾਨੂੰ ਝੰਡਾ ਵਧੀਆ ਲੱਗਦਾ ਉਹ ਮੋਟਰਸਾਈਕਲ 'ਤੇ ਬੰਨ੍ਹ ਕੇ, ਮੋਟਰਸਾਈਕਲ ਵਾਲੇ ਤਕਰੀਬਨ, ਮੋਟਰਸਾਈਕਲ ਕੀ ਕਾਰਾਂ ਵਾਲੇ ਵੀ ਸਾਰੇ ਹੀ ਬੰਨ੍ਹ ਕੇ ਜਾਂਦੇ ਨੇ ਤਕਰੀਬਨ। ਦੇਖੋ ਇੱਧਰ ਮਾਹੌਲ, ਨੇਚਰ ਬਹੁਤ ਅਲੱਗ ਜਿਹੇ ਤਰ੍ਹਾਂ ਦਾ ਐਂ ਲੱਗਦਾ ਵੀ ਆਪਾਂ ਹੋਰ ਜਗ੍ਹਾ 'ਤੇ ਆ ਗਏ। ਹੈ ਆਪਣਾ ਪੰਜਾਬ ਹੀ ਹੈ, ਹਲੇ ਹਿਮਾਚਲ ਸ਼ੁਰੂ ਨਹੀਂ ਹੋਇਆ। ਪੰਜਾਬ ਵੀ ਆਪਣਾ ਬਹੁਤ ਸੋਹਣਾ। ਅਤੇ ਇੱਥੋਂ ਹੁਣ ਦੇਖੋ ਲੰਗਰ ਸਟਾਰਟ ਹੋ ਗਏ ਬਸ। ਇੱਥੋਂ ਲੈ ਕੇ ਹੁਣ ਤੁਹਾਨੂੰ ਉੱਪਰ ਮੰਦਰ ਤੱਕ ਲੰਗਰ ਹੀ ਲੰਗਰ ਮਿਲਣਗੇ, ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ। ਉਹ ਵੀ ਇੱਕ ਤਰ੍ਹਾਂ ਦਾ ਨਹੀਂ, ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ, ਤੁਸੀਂ ਕੁਛ ਵੀ ਖਾ ਸਕਦੇ ਹੋ। ਅਤੇ ਆਹ ਦਫ਼ਤਰ ਹੈ ਨਗਰ ਕੌਂਸਲ ਦਾ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ। ਇੱਥੋਂ ਆਪਾਂ ਟਰਨ ਕਰ ਗਏ ਹੁਣ ਨੈਣਾ ਦੇਵੀ ਲਈ।
ਪਰ ਦੇਖੋ ਲਿਖਿਆ ਸਤਾਰਾਂ ਕਿਲੋਮੀਟਰ ਦੂਰ ਹੈ ਹਲੇ। ਇੱਥੋਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਉਹ ਦੇਖੋ ਸਾਹਮਣੇ ਬੱਦਲਾਂ ਦੇ ਵਿੱਚ ਚੋਟੀ ਨਜ਼ਰ ਆ ਰਹੀ ਹੈ ਨਾ ਮੰਦਰ 'ਤੇ। ਬਾਰਿਸ਼ ਹੋ ਰਹੀ ਹੋਊਗੀ ਸ਼ਾਇਦ, ਬਿਲਕੁਲ ਬੱਦਲਾਂ ਨਾਲ ਘਿਰਿਆ ਹੋਇਆ ਪਿਆ, ਬੱਦਲ ਹੀ ਬੱਦਲ ਹੋਏ ਪਿਆ। ਦੇਖੋ ਉੱਥੇ ਜਾਣਾ ਆਪਾਂ। ਹੁਣ ਬੱਸ ਟਿਕਟ ਚੈਕਿੰਗ ਲਈ ਰੁਕੀ ਹੈ ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ, ਬੱਸਾਂ ਭਰੀਆਂ ਜਾਂਦੀਆਂ, ਇਸ ਲਈ ਕੋਈ ਰਹਿ ਜਾਂਦਾ ਟਿਕਟ ਬਿਨਾਂ, ਕੋਈ ਟਿਕਟ ਨਹੀਂ ਲੈਂਦਾ। ਇਕੱਲੇ ਇਕੱਲੇ ਬੰਦੇ ਦੀ ਇੱਥੇ ਟਿਕਟ ਚੈੱਕ ਕੀਤੀ ਜਾਂਦੀ ਹੈ। ਚੈੱਕਰ ਚੜ੍ਹਦੇ ਆ। ਟਿਕਟ ਚੈਕਿੰਗ ਤੋਂ ਬਾਅਦ ਹੁਣ ਬੱਸ ਚੱਲ ਪਈ, ਮੰਦਰ ਲਈ ਰਵਾਨਾ ਹੋ ਗਈ। ਪਹਾੜੀ ਏਰੀਆ ਸ਼ੁਰੂ। ਆਹ ਜੌੜੀਆਂ ਭਾਖੜਾ ਆ ਗਈਆਂ ਜੇ ਨੰਗਲ ਡੈਮ ਤੋਂ ਆਉਂਦੀਆਂ ਨੇ। ਦੇਖੋ ਗਲੇਸ਼ੀਅਰ ਦਾ ਪਾਣੀ ਹੈ, ਬਿਲਕੁਲ ਐਨ ਸਾਫ਼। ਇੱਕ ਇਹ ਸੀ, ਇੱਕ ਆਹ ਆ ਗਈ। ਇਹਨਾਂ ਨੂੰ ਜੌੜੀਆਂ ਨਦੀਆਂ ਵੀ ਕਹਿੰਦੇ ਨੇ, ਜੌੜੀਆਂ ਭਾਖੜਾ ਵੀ ਕਹਿੰਦੇ ਨੇ। ਉੱਤੇ ਮੰਦਰ 'ਤੇ ਖੜ੍ਹ ਕੇ ਵੀ ਐਨ ਬਿਲਕੁਲ ਸਾਫ਼ ਦੀਂਦੀਆਂ ਨੇ ਦੋਨੇ। ਉਹ ਅੱਗੇ ਤੋਂ ਲੈ ਕੇ ਨੰਗਲ ਤੋਂ ਲੈ ਕੇ ਅੱਗੇ ਜਾਂਦੀਆਂ ਨੇ। ਦੇਖੋ ਲੰਗਰ ਹੋਰ ਆ ਗਿਆ। ਅਤੇ ਇੱਥੇ ਪੈਟਰੋਲ ਅਗਰ ਤੁਸੀਂ ਪਵਾਉਣਾ ਹੈ ਮੋਟਰਸਾਈਕਲ 'ਚ, ਕਾਰ 'ਚ ਪੈਟਰੋਲ ਡੀਜ਼ਲ ਕੋਈ ਪਵਾਉਣਾ ਤੁਸੀਂ ਇੱਥੋਂ ਹੀ ਪਵਾ ਲਓ, ਕਿਉਂਕਿ ਅੱਗੇ ਜਾ ਕੇ ਪਹਾੜੀ ਏਰੀਆ, ਪਹਾੜੀ ਏਰੀਆ 'ਚ ਗੱਡੀ ਗੇਅਰ ਬਦਲਦੀ ਰਹਿੰਦੀ ਹੈ, ਥੋੜ੍ਹਾ ਜਿਹਾ ਫਿਊਲ ਜ਼ਿਆਦਾ ਖਾਂਦੀ ਹੈ ਇੱਥੇ। ਪਹਿਲਾਂ ਹੀ ਆਪਦਾ ਪਵਾ ਕੇ ਤੁਰੋ ਆਪਣਾ, ਤੁਸੀਂ ਆ ਕੇ ਪੇਟ ਪੂਜਾ ਕਰ ਸਕਦੇ ਹੋ ਥੱਕੇ ਹੋਏ। ਹੁਣ ਦੇਖੋ ਭਵਨ ਸਾਫ਼ ਦਿਖ ਰਿਹਾ ਨਾ, ਉਹ ਦੋ ਉੱਥੇ ਬਿਲਕੁਲ ਚੋਟੀ ਦੇ ਉੱਪਰ ਪਹੁੰਚਣਾ ਆਪਣਾ, ਬਿਲਕੁਲ ਐਨ ਟੀਸੀ 'ਤੇ ਜਾਵਾਂਗੇ। ਮੰਦਰ ਸ਼੍ਰੀ ਨੈਣਾ ਦੇਵੀ ਰਸਤਾ ਇੱਧਰ ਮੰਦਰ ਲਈ ਮੁੜ ਗਏ। ਆਹ ਕੌਲਾਂ ਵਾਲਾ ਟੋਭਾ, ਇਹਦੇ ਵਿੱਚ ਕਮਲ ਦੇ ਫੁੱਲ ਇੰਨੇ ਸੋਹਣੇ ਲੱਗਦੇ ਆ ਲੱਗੇ ਹੋਏ। ਆਹ ਵੀ ਰਸਤਾ ਆਉਂਦਾ ਨੋਰਮਲ, ਵੈਸੇ ਉਹ ਰਸਤਾ ਆਉਂਦਾ ਸਾਹਮਣੇ ਵਾਲਾ, ਹੁਣ ਸਾਈਡ ਤੋਂ ਕਰਤਾ। ਸਤਾਰਾਂ ਕਿਲੋਮੀਟਰ ਸ਼ਕਤੀਪੀਠ ਸ਼੍ਰੀ ਨੈਣਾ ਦੇਵੀ। ਲਓ ਜੀ ਬੱਸ ਸਟੈਂਡ 'ਤੇ ਪਹੁੰਚ ਗਏ ਆਪਾਂ। ਉਹ ਆ ਗਿਆ ਮਾਤਾ ਜੀ ਦਾ ਭਵਨ ਸਾਹਮਣੇ, ਜੈ ਮਾਤਾ ਦੀ। ਅਤੇ ਹੁਣ ਆਪਾਂ ਇੱਥੋਂ ਦੇਖਦੇ ਹਾਂ, ਆਪਾਂ ਲਿਫਟ ਵੱਲ ਜਾਣਾ, ਬੱਸ ਸਟੈਂਡ ਨਹੀਂ ਜਾਂਦੇ। ਲਿਫਟ ਤੱਕ ਸ਼ੇਅਰ ਟੈਕਸੀ ਜਾਂਦੀਆਂ ਨੇ ਉੱਥੇ, ਉਹ ਪਰ ਪਰਸਨ ਸੌ ਕੁ ਰੁਪਇਆ ਲੈਂਦੇ ਨੇ, ਸੌ ਪੰਜਾਹ ਪੰਜਾਹ ਕੁ ਰੁਪਏ ਰੇਟ ਹੈ ਸ਼ਾਇਦ, ਉਹ ਆਪਾਂ ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। ਅਤੇ ਆਓ ਚੱਲਦੇ ਹਾਂ। ਲਓ ਜੀ ਆਪਾਂ ਸ਼ੇਅਰ ਟੈਕਸੀ 'ਚ ਬੈਠ ਗਏ, ਹੁਣ ਚੱਲਦੇ ਹਾਂ ਮੰਦਰ ਵੱਲ। ਆਪਾਂ ਪਹੁੰਚ ਗਏ ਜੀ ਲਿਫਟ ਕੋਲ। ਲਿਫਟ ਤੋਂ ਹੁਣ ਥੋੜ੍ਹੀ ਉਰਾਂ ਹੀ ਰੋਕ ਦਿੰਦੇ ਨੇ, ਕਿਉਂਕਿ ਚਾਲੇ ਕਰਕੇ, ਸਾਵਣ ਦੇ ਮਹੀਨੇ ਕਰਕੇ ਰਸ਼ ਬਹੁਤ ਜ਼ਿਆਦਾ ਆ, ਅੱਗੇ ਨਹੀਂ ਆਉਣ ਦਿੰਦੇ ਪੁਲਿਸ ਵਾਲੇ। ਹੁਣ ਆਪਾਂ ਇੱਥੋਂ ਚੱਲਦੇ ਹਾਂ ਮੰਦਰ ਵੱਲ ਰਵਾਨਾ ਹੁੰਦੇ ਹਾਂ।
ਥੋੜ੍ਹੀ ਜਿਹੀ ਪੇਟ ਪੂਜਾ ਕਰ ਲਈਏ ਭਵਨ 'ਤੇ ਜਾਣ ਤੋਂ ਪਹਿਲਾਂ, ਸੁਬਾਹ ਦੇ ਭੁੱਖੇ ਆਏ ਹਾਂ, ਕੁਛ ਨਹੀਂ ਖਾਧਾ ਸੀ। ਅਤੇ ਆਪਾਂ ਹੁਣ ਚੱਲਦੇ ਹਾਂ ਉੱਪਰ। ਆਹ ਸਾਹਮਣੇ ਹੈ ਲਿਫਟ, ਤੁਸੀਂ ਲਿਫਟ ਰਾਹੀਂ ਵੀ ਆ ਸਕਦੇ ਹੋ। ਇਹ ਸੌ ਰੁਪਇਆ ਪਰ ਪਰਸਨ ਲੈਂਦੇ ਨੇ, ਅਗਰ ਕੋਈ ਬਜ਼ੁਰਗ ਨੇ ਜਿਨ੍ਹਾਂ ਤੋਂ ਨਹੀਂ ਚੱਲਿਆ ਜਾਂਦਾ, ਕੁਛ ਵੀ ਹੈ, ਕੋਈ ਇੱਧਰਲੀ ਸਾਈਡ ਤੋਂ ਆ ਰਿਹਾ ਪਹਾੜੀ ਏਰੀਆ ਵੱਲੋਂ, ਉਹ ਲਿਫਟ 'ਤੇ ਆ ਸਕਦਾ, ਉਹਨਾਂ ਲਈ ਆਪਸ਼ਨ ਵਧੀਆ ਹੈ। ਬਿਲਕੁਲ ਉੱਪਰ ਆ ਜਾਂਦੀ ਹੈ, ਇੱਥੋਂ ਮੰਦਰ ਦੀ ਦੂਰੀ ਬਿਲਕੁਲ ਥੋੜ੍ਹੀ ਜਿਹੀ ਹੈ। ਉਹ ਸਾਹਮਣੇ ਗੋਬਿੰਦ ਸਾਗਰ ਝੀਲ ਨਜ਼ਰ ਆ ਰਹੀ ਹੈ, ਦੇਖੋ। ਲਓ ਜੀ, ਮੰਦਿਰ ਨਿਆਸ ਦੁਆਰਾ ਸੰਚਾਲਿਤ ਵਧੀਆ ਸਿਸਟਮ ਬਣਾ ਤਾ ਹੁਣ ਸਾਰਾ ਇੱਥੇ। ਹੁਣ ਦੇਖੋ ਰੈਨੋਵੇਸ਼ਨ ਇੱਥੇ ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ। ਪਬਲਿਕ ਲਈ ਸਹੂਲਤਾਂ ਵਧੀਆ ਹੋ ਰਹੀਆਂ ਨੇ। ਪਹਿਲਾਂ ਤਾਂ ਇੱਥੇ ਬਿਲਕੁਲ ਵੀ ਇੱਧਰ ਸ਼ੈੱਡ ਨਹੀਂ ਹੁੰਦਾ ਸੀ, ਆ ਬਾਰਿਸ਼ 'ਚ ਭਿੱਜ ਜਾਂਦੇ ਸੀ ਜਦੋਂ ਮੈਂ ਬਹੁਤ ਪਹਿਲਾਂ ਆਉਂਦਾ ਹੁੰਦਾ, ਛੋਟਾ ਹੁੰਦਾ। A T M H D F C bank, ਤੁਸੀਂ ਪੈਸੇ ਇੱਥੋਂ ਕਢਾ ਸਕਦੇ ਹੋ, ਅੱਗੇ ਏ ਟੀ ਐਮ ਨਹੀਂ ਹੈਗਾ, ਇੱਥੇ ਹੀ ਹੈ, ਜਾਂ ਨੀਚੇ ਉਤਰ ਕੇ ਜਾਣਾ ਪਊ ਤੁਹਾਨੂੰ। ਅਗਰ ਤੁਸੀਂ ਮੰਦਰ ਦੇ ਕੋਲੇ ਪਹੁੰਚ ਗਏ ਤਾਂ ਇੱਥੋਂ ਕਢਾ ਸਕਦੇ ਹੋ। ਆਹ ਪੁਰਾਣੀਆਂ ਗਲੀਆਂ ਦੇਖੋ ਮੰਦਰ ਦੀਆਂ, ਜਿਹੜੀਆਂ ਤੁਸੀਂ ਆਹ ਖੱਬੇ ਪਾਸੇ ਬਿਲਡਿੰਗਾਂ ਦੇਖ ਰਹੇ ਹੋ ਨਾ, ਇਹ ਬਹੁਤ ਪੁਰਾਣੀਆਂ ਨੇ, ਸੌ ਸੌ ਸਾਲ ਪੁਰਾਣੀਆਂ ਬਿਲਡਿੰਗਾਂ ਨੇ ਇਹ। ਦੇਖੋ ਲੰਗਰ ਇੱਥੇ ਤੱਕ ਵੀ ਲੱਗੇ ਪਏ ਨੇ, ਕਿੰਨੀ ਉਚਾਈ 'ਤੇ ਲੰਗਰ ਲੈ ਕੇ ਆਉਂਦੇ ਨੇ, ਇੱਥੇ ਲਾਉਂਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ। ਲਓ ਜੀ, ਜੈ ਮਾਤਾ ਦੀ। ਇੰਤਜ਼ਾਰ ਹੋਇਆ ਖਤਮ, ਆਪਾਂ ਪਹੁੰਚੇ ਮਾਤਾ ਜੀ ਦੇ ਦਰਬਾਰ 'ਤੇ। ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ ਜੀ। ਆਪਾਂ ਬਿਲਕੁਲ ਮੰਦਰ ਦੇ ਗੇਟ ਕੋਲ ਪਹੁੰਚ ਗਏ, ਹੁਣ ਅੰਦਰ ਚੱਲਦੇ ਹਾਂ। ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਮਾਤਾ ਜੀ ਦੇ, ਖੁਦ ਦਰਸ਼ਨ ਕਰਦੇ ਹਾਂ। ਇੱਥੋਂ ਕੁਛ ਕੁ ਪੌੜੀਆਂ ਨੇ, ਥੋੜ੍ਹੀਆਂ ਜਿਹੀਆਂ ਉੱਪਰ ਚੜ੍ਹ ਕੇ ਜਾਣਾ ਪੈਂਦਾ। ਪਬਲਿਕ ਦੇਖੋ ਤੁਸੀਂ ਕਿੰਨੀ ਹੈ, ਘੱਟੋ ਘੱਟ ਚਾਰ ਪੰਜ ਘੰਟੇ ਤਾਂ ਲਾਈਨ 'ਚ ਲੱਗਣਾ ਹੀ ਪੈਣਾ ਮੈਨੂੰ ਲੱਗਦਾ, ਜਿਸ ਹਿਸਾਬ ਦੀ ਪਬਲਿਕ ਹੈ। ਬਹੁਤ ਦੂਰ ਤੱਕ ਰਸ਼ ਹੈ, ਲਾਈਨਾਂ ਬਹੁਤ ਲੰਬੀਆਂ ਨੇ, ਉੱਪਰ ਦੀ ਜਾਣਾ ਪੈਣਾ। ਚਲੋ ਮਾਤਾ ਜੀ ਇੰਨੀ ਦੂਰ ਬੁਲਾਇਆ ਤਾਂ ਚੱਲਦੇ ਹਾਂ। ਜੈ ਮਾਤਾ ਦੀ। ਦੇਖੋ ਮਾਤਾ ਜੀ ਦੀ ਕਿਰਪਾ ਹੋਈ, ਆਪਾਂ ਬਿਲਕੁਲ ਗੇਟ 'ਚ ਆ ਗਏ। ਆਪਾਂ ਨੂੰ ਪੁਲਿਸ ਵਾਲੇ ਅੰਕਲ ਨੇ ਗੇਟ 'ਤੇ ਹੀ ਲਵਾਤਾ। ਜੈ ਮਾਤਾ ਦੀ। ਹੁਣ ਆਪਾਂ ਗੇਟ ਦੇ ਅੰਦਰ ਆ ਗਏ। ਸਜਾਵਟ ਦੇਖੋ, ਆ ਹਾ ਹਾ, ਮਨ ਖੁਸ਼ ਹੋ ਗਿਆ, ਬਾਗੋ ਬਾਗ ਹੋ ਗਿਆ ਦੇਖ ਕੇ, ਕਿੰਨੀ ਸੋਹਣੀ ਸਜਾਵਟ ਕੀਤੀ ਹੈ ਮੰਦਰ ਦੀ, ਕਿਆ ਬਾਤ ਹੈ। ਉਹ ਦੇਖੋ ਉਧਰ ਗਣੇਸ਼ ਮੁਖ ਲਾਇਆ, ਹਾਥੀ ਦਾ ਮੁਖ ਵੀ ਕਹਿ ਸਕਦੇ ਹਾਂ ਆਪਾਂ। ਕਿਆ ਬਾਤ ਹੈ, ਮਨ ਖੁਸ਼ ਹੋ ਗਿਆ। ਲਾਈਨ 'ਚ ਲੱਗ ਗਏ ਆਪਾਂ। ਅਤੇ ਆਹ ਪਿੱਪਲ ਵੀ ਕਹਿੰਦੇ ਸਦੀਆਂ ਪੁਰਾਣਾ ਪਿੱਪਲ ਹੈ। ਲੋਕ ਆਪਣੀਆਂ ਜਦੋਂ ਸੁੱਖਾਂ ਸੁੱਖਦੇ ਨੇ ਤਾਂ ਇਹਨਾਂ ਦੇ ਗੰਢਾਂ ਬੰਨ੍ਹ ਕੇ ਜਾਂਦੇ ਨੇ, ਸੁੱਖ ਪੂਰੀ ਹੁੰਦੀ ਹੈ ਤਾਂ ਗੰਢ ਖੋਲ੍ਹ ਕੇ ਜਾਂਦੇ ਨੇ।
ਜੈ ਮਾਤਾ ਦੀ, ਜੈ ਮਾਤਾ। ਮਾਤਾ ਜੀ ਦੀ ਕਿਰਪਾ ਦੇਖੋ ਹੋਈ, ਆਪਾਂ ਬਹੁਤ ਜਲਦੀ ਪਹੁੰਚ ਗਏ, ਨਹੀਂ ਤਾਂ ਬਹੁਤ ਪਿੱਛੇ ਲਾਈਨਾਂ 'ਚ ਲੱਗਣਾ ਪੈਂਦਾ ਆਪਾਂ ਨੂੰ। ਇੱਕ ਪੁਲਿਸ ਵਾਲੇ ਨੇ, ਮੰਮੀ ਥੋੜ੍ਹੇ ਬਿਮਾਰ ਸੀ, ਮੰਮੀ ਦੀ ਹਾਰਟ ਬੀਟ ਵਧੀ ਗਈ ਸੀ, ਇਸ ਲਈ ਉਹਨਾਂ ਨੇ ਸਿੱਧਾ ਹੀ ਆਪਾਂ ਨੂੰ ਮੰਦਰ ਦੇ ਗੇਟ 'ਚ ਲਵਾਤਾ। ਮਾਤਾ ਜੀ ਨੇ ਕਿਰਪਾ ਕਰਤੀ। ਦੇਖੋ, ਜੈ ਮਾਤਾ ਦੀ। ਹਾਂ ਹਾਂ ਆਹ ਦੇਖੋ ਜਿਹੜੇ ਆਹ ਲਾਏ ਨੇ ਨਾ, ਆਪਣੇ ਨੋਰਮਲ ਆਪਾਂ ਦੇਖਦੇ ਹਾਂ ਕਲੱਬਾਂ ਕਲੁੱਬਾਂ 'ਚ ਹੁੰਦੇ ਆ ਇੱਦਾਂ ਦੇ ਲੱਗੇ ਹੋਏ, ਕਿਉਂਕਿ ਇਹਨਾਂ ਦੇ ਲਾਈਟਾਂ ਪੈਂਦੀਆਂ ਨੇ ਜਾਂ ਡੀ ਜੇ ਵਾਲੇ ਯੂਜ਼ ਕਰਦੇ ਨੇ। ਕਿੰਨੇ ਸੋਹਣੇ ਲੱਗਦੇ ਆ ਲੱਗੇ ਹੋਏ। ਅਤੇ ਆਹ ਹਵਨ ਕੁੰਡ ਹੈ, ਦੇਖੋ ਸਾਹਮਣੇ ਹਵਨ ਹੋ ਰਿਹਾ। ਇਹ ਹਵਨ ਕਹਿੰਦੇ ਜੁੱਗਾਂ ਜੁੱਗਾਂ ਤੋਂ ਹੀ ਚੱਲਦਾ ਆ ਰਿਹਾ, ਜਦੋਂ ਦਾ ਮੰਦਿਰ ਹੈ ਮਾਤਾ ਦਾ ਉਦੋਂ ਦਾ ਹਵਨ ਚੱਲਦਾ ਆ ਰਿਹਾ। ਇਹ ਇਹਦੀ ਜੋਤੀ ਉੱਦਾਂ ਹੀ ਚੱਲ ਰਹੀ ਹੈ, ਕਿਰਪਾ ਮਾਤਾ ਜੀ ਦੀ। ਆਹ ਜੌਣਾ ਮੋੜ ਗੇਟ, ਹਰ ਹਰ ਮਹਾਦੇਵ। ਆਹ ਦੇਖੋ, ਤੁਸੀਂ ਵੀ ਕਰੋ ਦਰਸ਼ਨ, ਕਿਆ ਬਾਤ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਹਰ ਪਾਸੇ ਫੁੱਲਾਂ ਦੀ ਸਜਾਵਟ ਹੈ, ਉੱਪਰ ਸੋਨਾ, ਕਿੰਨੀ ਮੈਚਿੰਗ ਹੈ। ਮਾਤਾ ਜੀ ਦੇ ਨੈਣ ਬਣਾਏ ਨੇ ਦੇਖੋ। ਸਿਕਿਉਰਿਟੀ ਦਾ ਵੀ ਪੂਰਾ ਪ੍ਰਬੰਧ ਹੈ ਇੱਥੇ, ਠੀਕ ਹੈ, ਪਰ ਫਿਰ ਵੀ ਤੁਸੀਂ ਆਪਦੀ ਬੱਚਤ ਰੱਖੋ, ਆਪਣੇ ਮੋਬਾਈਲ ਪਰਸ ਹਮੇਸ਼ਾ ਸਾਂਭ ਕੇ ਰੱਖੋ, ਕਿਉਂਕਿ ਭੀੜ 'ਚ ਹਰ ਤਰ੍ਹਾਂ ਦੇ ਲੋਕ ਤੁਹਾਨੂੰ ਮਿਲ ਜਾਂਦੇ ਨੇ, ਹਰ ਜਗ੍ਹਾ 'ਤੇ ਮਿਲ ਜਾਂਦੇ ਨੇ। ਲਓ ਜੀ, ਆਪਾਂ ਮਾਤਾ ਜੀ ਦੇ ਦਰਸ਼ਨ ਕਰਕੇ ਬਹੁਤ ਸੋਹਣੇ ਦਰਸ਼ਨ ਹੋਏ। ਬਾਹਰ ਆ ਗਏ ਆਪਾਂ ਮੰਦਿਰ ਦੇ ਬੈਕ ਸਾਈਡ 'ਤੇ। ਦੇਖੋ ਇੱਧਰਲੀ ਸਾਈਡ ਤੋਂ ਵੀ ਮੰਦਿਰ ਦੇ ਦਰਸ਼ਨ ਕਰ ਲਓ। ਇੱਧਰ ਸਜਾਵਟ ਇੱਧਰ ਵੀ ਬਹੁਤ ਸੋਹਣੀ ਕੀਤੀ ਹੋਈ ਹੈ। ਅਤੇ ਆਪਾਂ ਦਰਸ਼ਨ ਕਰਕੇ ਹੁਣ ਮਾਤਾ ਜੀ ਦੇ ਗੇਟ ਦੇ ਬਾਹਰ ਆ ਗਏ ਅਤੇ ਹੁਣ ਆਪਾਂ ਚੱਲਦੇ ਹਾਂ ਰੂਮ ਵੱਲ, ਰੂਮ ਦੇਖਦੇ ਹਾਂ ਕੋਈ ਚੱਲ ਕੇ। ਦੁਕਾਨਾਂ, ਤੁਸੀਂ ਆਪਣਾ ਸਮਾਨ ਲੈਣਾ, ਪ੍ਰਸ਼ਾਦ ਲੈਣਾ ਜਾਂ ਆਪਣੇ ਲਈ ਕੁਛ ਲੈਣਾ, ਤੁਹਾਨੂੰ ਇੱਥੇ ਹਰ ਤਰ੍ਹਾਂ ਦਾ ਸਮਾਨ ਮਿਲ ਜੂ। ਪੂਜਾ ਪਾਠ ਤੋਂ ਲੈ ਕੇ ਬੱਚਿਆਂ ਦੇ ਖੇਡਣ ਦਾ, ਆਦਮੀਆਂ ਦਾ, ਘੜੀਆਂ ਦਾ, ਸਾਰਾ ਕੁਛ ਮਿਲ ਜੂਗਾ ਤੁਹਾਨੂੰ ਇਹਨਾਂ ਦੁਕਾਨਾਂ 'ਤੇ। ਤੁਸੀਂ ਕੋਈ ਵੀ ਸ਼ੋਪਿੰਗ ਕਰ ਸਕਦੇ ਹੋ। ਮਾਤਾ ਜੀ ਦੀਆਂ ਫੋਟੋਆਂ ਦੇਖੋ ਕਿੰਨੀਆਂ ਸੋਹਣੀਆਂ ਨੇ। ਬਾਜ਼ਾਰ ਬਿਲਕੁਲ ਐਂਡ ਤੱਕ ਹੈ, ਬਹੁਤ ਦੁਕਾਨਾਂ ਨੇ, ਬਹੁਤ ਘੁੰਮ ਸਕਦੇ ਹੋ ਤੁਸੀਂ। ਅਤੇ ਲੰਗਰ ਲੱਗਿਆ ਹੋਇਆ, ਲੰਗਰ ਵਾਲਾ ਭਰਾ ਦੇਖੋ ਬਾਜਾਂ ਮਾਰ ਰਿਹਾ ਵੀ ਆ ਜਾਓ ਆ ਜਾਓ। ਬਹੁਤ ਸੇਵਾ ਕਰਦੇ ਨੇ ਲੋਕ ਇੱਥੇ ਆ ਕੇ, ਬਹੁਤ ਜ਼ਿਆਦਾ ਲੋਕਾਂ ਦੀ ਸ਼ਰਧਾ ਇੰਨੀ ਹੈ। ਦੇਖੋ ਹਰ ਪਾਸੇ ਤੁਸੀਂ ਦੇਖੋ ਲੰਗਰ ਹੀ ਲੰਗਰ, ਲੰਗਰ ਹੀ ਲੰਗਰ। ਇੱਕ ਇੱਧਰ ਲੱਗਿਆ ਹੋਇਆ। ਤੁਸੀਂ ਕਿਤੇ ਵੀ ਖਾ ਸਕਦੇ ਹੋ, ਤੁਸੀਂ ਭੁੱਖੇ ਤਾਂ ਬਿਲਕੁਲ ਨਹੀਂ ਰਹਿੰਦੇ, ਭੁੱਖੇ ਕੀ ਓਵਰ ਖਾ ਸਕਦੇ ਹੋ। ਆਪਾਂ ਦੁਕਾਨ 'ਤੇ ਪਹੁੰਚੇ, ਦੇਖੋ ਤਾਂਬੇ ਦੀਆਂ ਮੂਰਤੀਆਂ, ਕਿਆ ਬਾਤ ਹੈ, ਕਿਆ ਕਲਾਕਾਰੀ ਹੈ। ਦੇਖੋ ਤਾਂਬੇ ਦੀ ਹਰੇਕ ਚੀਜ਼ ਪਿੱਤਲ ਦੀ ਮਿਲਦੀ ਹੈ ਇੱਥੇ। ਆਹ ਗਲ 'ਚ ਪਾਉਣ ਲਈ ਕੋਈ। ਇੱਧਰ ਵੀ ਮੂਰਤੀਆਂ ਦੇਖੋ, ਦੇਵੀ ਦੇਵਤਿਆਂ ਦੀਆਂ, ਮਾਤਾ ਦੀਆਂ ਮੂਰਤੀਆਂ ਜ਼ਿਆਦਾ ਨੇ। ਆਪਾਂ ਇੱਥੋਂ ਕੁਛ ਲੈਣਾ ਸੀ, ਲੱਡੂ ਗੋਪਾਲ ਦੇਖ ਰਹੇ ਸੀ, ਲੱਡੂ ਗੋਪਾਲ ਲੈਣਾ ਮੰਮੀ ਨੇ। ਆਹ ਹੁਣ ਲਿਫਟ ਚੱਲ ਪਈ, ਜਦੋਂ ਆਪਾਂ ਪਹਿਲਾਂ ਦੇਖੀ ਸੀ ਉਦੋਂ ਖੜ੍ਹੀ ਸੀ, ਉਹ ਦੇਖੋ ਚੱਲ ਰਹੀ ਹੈ। ਥੋੜ੍ਹਾ ਜਿਹਾ ਡਰ ਤਾਂ ਇਹਦੇ 'ਚ ਜ਼ਰੂਰ ਲੱਗਦਾ, ਪਰ ਊਂ ਸੇਫ ਹੈ, ਕੋਈ ਇੱਦਾਂ ਦੀ ਦਿੱਕਤ ਨਹੀਂ ਇੱਥੇ, ਕੋਈ ਇੱਦਾਂ ਦਾ ਹੁੰਦਾ ਨਹੀਂ, ਕਦੇ ਕੁਛ ਸੁਣਿਆ ਨਹੀਂ ਹੈਗਾ ਵੀ ਕੋਈ ਦੁਰਘਟਨਾ ਹੋਈ ਹੋਵੇ। ਮਾਤਾ ਜੀ ਦੇ ਦਰਬਾਰ 'ਤੇ ਕਿਵੇਂ ਦੁਰਘਟਨਾ ਹੋ ਸਕਦੀ ਹੈ। ਹੁਣ ਆਪਾਂ ਚੱਲਦੇ ਹਾਂ ਕੁਛ ਖਾਣ ਲੰਗਰ ਵੱਲ। ਅਤੇ ਆਹ ਬਾਂਦਰ ਦੇਖ ਲਓ, ਚਿੱਟੇ ਬਾਂਦਰ, ਬਾਂਦਰ ਤੁਹਾਨੂੰ ਬਹੁਤ ਮਿਲ ਜਾਣਗੇ ਇੱਥੇ। ਲਓ ਜੀ, ਆਪਾਂ ਆ ਗਏ ਨੀਚੇ ਹੁਣ। ਆਹ ਸਾਹਮਣੇ ਹੋਟਲ ਨੇ, ਲੰਗਰ ਨੇ, ਉਹ ਸਾਹਮਣੇ ਦੇਖੋ ਲਿਫਟ ਆ ਗਈ। ਕੁਛ ਚੱਲ ਕੇ ਪਹਿਲਾਂ ਪੇਟ ਪੂਜਾ ਕੀਤੀ ਜਾਏ। ਦੇਖੋ ਕਿੰਨੀ ਦੁਨੀਆ ਆਈ ਹੈ। ਆਹ ਮਾਨਸਾ ਦਾ ਆਪਣੇ ਏਰੀਏ ਦਾ ਭੰਡਾਰਾ, ਇਹ ਖੀਰ ਅਤੇ ਜਲੇਬੀਆਂ ਖਵਾ ਰਹੇ ਨੇ। ਦੇਖੋ ਗੁੜੀਆ ਬੈਠੀ ਸੇਵਾ ਕਰ ਰਹੀ ਹੈ, ਸਾਰੇ ਸੇਵਾ ਕਰਦੇ ਨੇ ਇੱਥੇ। ਰਾਤ ਕੱਟਣ ਲਈ ਦੇਖੋ ਸਰਕਾਰ ਨੇ ਕਿੰਨੀ ਵਧੀਆ ਚੀਜ਼ ਬਣਾਈ ਹੈ। ਤੁਸੀਂ ਚਾਲੇ ਦੇ ਵਿੱਚ ਆ ਸ਼ੈੱਡ, ਇਹਨਾਂ ਨੇ ਦੋ ਸ਼ੈੱਡ ਬਣਾਤੇ, ਦੇਖੋ ਕਿੰਨੀ ਦੁਨੀਆ ਇੱਥੇ ਗੱਦੇ ਦੇ ਦਿੰਦੇ ਆ, ਇਹ ਪੱਖੇ ਲੱਗੇ ਹੋਏ ਨੇ, ਬਹੁਤ ਵਧੀਆ ਸਹੂਲਤ ਹੈ। ਬਾਹਰ ਵਾਸ਼ਰੂਮ ਬਣਿਆ ਹੋਇਆ ਗੇਟ 'ਤੇ ਬਿਲਕੁਲ। ਅਤੇ ਆਪਾਂ ਦੁਬਾਰੇ ਸ਼ੋਪਿੰਗ ਕਰਨ ਆ ਗਏ, ਘਰਦਿਆਂ ਲਈ ਕੋਈ ਸਮਾਨ ਲੈਣਾ ਸੀ, ਆਪਾਂ ਪ੍ਰਸ਼ਾਦ ਵੀ ਲੈਣਾ ਸੀ। ਆਹ ਦੇਖੋ ਤੁਸੀਂ ਭੈਣਾਂ ਆਪਣੀਆਂ, ਜ਼ਿਆਦਾ ਆਪਸ਼ਨ ਕੁੜੀਆਂ ਲਈ ਹੁੰਦਾ, ਕੁੜੀਆਂ ਨੇ ਸ਼ੋਪਿੰਗ ਕਰਨੀ ਹੁੰਦੀ ਹੈ, ਮੁੰਡਿਆਂ ਨੇ ਤਾਂ ਕੀ ਲੈਣਾ ਹੁੰਦਾ। ਬੱਚਿਆਂ ਦੇ ਖੇਡਾਂ ਦੇਖੋ, ਸਾਰੀਆਂ ਖੇਡਾਂ ਮਿਲ ਜਾਣਗੀਆਂ, ਬੱਚੇ ਜਿੱਦ ਕਰਦੇ ਆ। ਲਓ ਜੀ, ਸਵੇਰ ਹੋ ਗਈ ਅਤੇ ਆਪਾਂ ਮੰਦਰ ਤੋਂ ਨੀਚੇ ਉਤਰੇ। ਉਹ ਦੇਖੋ, ਉਹ ਸਾਹਮਣੇ ਰਿਹਾ ਭਵਨ, ਆਪਾਂ ਉੱਥੋਂ ਨੀਚੇ ਉਤਰ ਕੇ ਆਏ ਹਾਂ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਵਾਪਿਸ ਘਰ ਆਪਣੇ। ਮਾਤਾ ਜੀ ਜਲਦੀ ਬੁਲਾਉਣ ਦੁਬਾਰਾ। ਆਪਾਂ ਇੱਥੋਂ ਕੌਲਾਂ ਵਾਲੇ ਟੋਭੇ ਦੀ ਬੱਸ ਲਈ ਹੈ। ਕੌਲਾਂ ਵਾਲੇ ਟੋਭੇ ਦਾ ਇੱਥੋਂ ਪੈਂਤੀ ਰੁਪਏ ਕਿਰਾਇਆ ਅਤੇ ਅਨੰਦਪੁਰ ਸਾਹਿਬ ਅਗਰ ਤੁਸੀਂ ਜਾਣਾ ਸਿੱਧਾ ਤਾਂ ਪੰਜਾਹ ਰੁਪਏ ਕਿਰਾਇਆ। ਕੌਲਾਂ ਵਾਲੇ ਟੋਭੇ ਆ ਗਏ ਆਪਾਂ, ਉਹ ਰਹਿ ਗਿਆ ਪਿੱਛੇ ਮਾਤਾ ਜੀ ਦਾ ਭਵਨ। ਅਤੇ ਨਾਸ਼ਤਾ ਕਰਕੇ ਚੱਲਦੇ ਹਾਂ ਹੁਣ ਆਪਾਂ ਇੱਥੋਂ।
ਆਹ ਦੇਖੋ, ਇੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਹੈ, ਹਿਮਾਚਲ ਇੱਥੋਂ ਸ਼ੁਰੂ ਹੁੰਦਾ। ਇੱਥੇ ਵੀ ਦੁਕਾਨਾਂ ਬਹੁਤ ਮਿਲ ਜਾਂਦੀਆਂ ਤੁਹਾਨੂੰ ਜੇ ਕੁਛ ਲੈਣਾ, ਲੰਗਰ ਬਹੁਤ ਮਿਲ ਜਾਣਗੇ, ਕੁਛ ਖਾਣਾ। ਅਤੇ ਟੈਕਸੀ ਦੀ, ਬੱਸ ਦੀ ਸੁਵਿਧਾ। ਆਹ ਲੰਗਰ ਦੇਖੋ, ਇਹਨਾਂ ਨੇ ਬਹੁਤ ਵੱਡਾ ਲਗਾਇਆ। ਆਪਾਂ ਵੀ ਨਾਸ਼ਤਾ ਕਰਕੇ ਚੱਲਦੇ ਹੁਣ। ਬਾਰਿਸ਼ ਹੋ ਰਹੀ ਹੈ, ਗਰਮੀ ਹੈ, ਪਰ ਉੱਪਰ ਭਵਨ 'ਤੇ ਗਰਮੀ ਬਹੁਤ ਘੱਟ ਸੀ ਕਿਉਂਕਿ ਉੱਚੀ ਉਚਾਈ 'ਤੇ ਰਹਿ ਗਿਆ, ਉੱਥੇ ਬਾਰਿਸ਼ ਵੀ ਹੋਈ। ਅਤੇ ਇੱਥੇ ਬਾਰਿਸ਼ ਹੋਈ ਹੈ ਥੋੜ੍ਹੀ, ਪਰ ਗਰਮੀ ਬਹੁਤ ਜ਼ਿਆਦਾ ਹੋਈ ਹੋ ਰਹੀ ਹੈ। ਹੁਣ ਆਪਾਂ ਇੱਥੋਂ ਟੈਕਸੀ ਲੈਂਦੇ ਹਾਂ, ਟੈਕਸੀ ਲੈ ਕੇ ਚੱਲਦੇ ਹਾਂ ਆਪਾਂ ਅਨੰਦਪੁਰ ਸਾਹਿਬ ਵੱਲ। ਦੇਖੋ, ਮਨ ਲੰਗਰਾਂ 'ਤੇ ਪੂਰੀਆਂ ਰੌਣਕਾਂ ਨੇ, ਦੁਨੀਆ ਖਾ ਰਹੀ ਹੈ, ਜਾ ਰਹੀ ਹੈ। ਲਓ, ਆਪਾਂ ਹੁਣ ਸ਼ੇਅਰ ਟੈਕਸੀ ਲੈ ਲਈ। ਸ਼ੇਅਰ ਟੈਕਸੀ ਵਾਲੇ ਪੰਜਾਹ ਰੁਪਏ ਅਨੰਦਪੁਰ ਦੇ ਲੈਂਦੇ ਨੇ ਪਰ ਸਵਾਰੀ। ਪੰਜਾਹ ਰੁਪਏ 'ਚ ਤੁਸੀਂ ਅਨੰਦਪੁਰ ਸਾਹਿਬ ਜਾ ਸਕਦੇ ਹੋ। ਅਤੇ ਆਹ ਇੱਕ ਆਪਣਾ ਨਵਾਂ ਸਬਸਕ੍ਰਾਈਬਰ ਮਿਲਿਆ, ਇਸ਼ਾਂਤ ਆ, ਇਹਦਾ ਭਰਾ, ਇਹ ਵੀ ਘੁੰਮਣ ਆਏ ਨੇ। ਇਹ ਹੁਣ ਨੰਗਲ ਡੈਮ ਜਾ ਰਹੇ ਨੇ। ਆਪਾਂ ਪਹੁੰਚ ਗਏ ਜੀ ਦੁਬਾਰਾ ਸ਼੍ਰੀ ਅਨੰਦਪੁਰ ਸਾਹਿਬ। ਉਹ ਸਾਹਮਣੇ ਆ ਗਏ ਗੁਰਦੁਆਰਾ ਸਾਹਿਬ, ਵਾਹਿਗੁਰੂ ਜੀ। ਅਤੇ ਆਹ ਸਾਹਮਣੇ ਪਟਿਆਲੇ ਦੀ ਬੱਸ ਲੱਗੀ ਬੈਠੀ ਆ। ਲਓ ਜੀ, ਆਪਾਂ ਬੱਸ 'ਚ ਬੈਠ ਗਏ। ਇਹ ਬੰਦੇ ਨੇ ਵੀ ਇੱਕ ਟਿਕਟ ਛੱਡਤੀ, ਦੋ ਟਿਕਟਾਂ ਦੀ ਪੈਸੇ ਲਏ ਨੇ। ਪ੍ਰਾਈਵੇਟ ਬੱਸ ਹੈ, ਸਰਕਾਰੀ ਤੁਸੀਂ ਵੇਟ ਕਰਦੇ ਹੋ, ਕਾਫੀ ਟਾਈਮ ਬਾਅਦ ਚੱਲਦੀ ਹੈ ਬੱਸਾਂ। ਅਤੇ ਪ੍ਰਾਈਵੇਟ 'ਤੇ ਤੁਸੀਂ ਬਾਰਗੇਨਿੰਗ ਕਰਕੇ ਇਹ ਅਗਰ ਤੁਸੀਂ ਤਿੰਨ ਹੋ ਤਾਂ ਦੋ ਟਿਕਟਾਂ ਲੈ ਲੈਂਦੇ, ਅਗਰ ਦੋ ਤਾਂ ਇੱਕ ਟਿਕਟ ਲੈ ਲੈਂਦੇ ਨੇ, ਚੱਲ ਜਾਂਦਾ। ਲਓ ਜੀ, ਬੱਸ ਚੱਲ ਪਈ ਹੁਣ ਪਟਿਆਲੇ ਵੱਲ। ਦਿਲ ਤਾਂ ਕਰਦਾ ਸੀ ਵੀ ਇੱਕ ਦਿਨ ਹੋਰ ਰਹਿ ਕੇ ਜਾਈਏ, ਪਰ ਕੀ ਕਰੀਏ, ਕੰਮਾਂ ਕਾਰਾਂ ਦੀਆਂ ਮਜਬੂਰੀਆਂ ਨੇ। ਇੱਕ ਮੰਮੀ ਦੀ ਥੋੜ੍ਹੀ ਟੈਨਸ਼ਨ ਰਹਿੰਦੀ ਆ, ਉਹਦੇ ਕਰਕੇ ਆਪਾਂ ਚੱਲਦੇ ਹਾਂ। ਅਗਲੀ ਵਾਰ ਜ਼ਰੂਰ ਦੋ ਦਿਨ ਰਹਿ ਕੇ ਜਾਵਾਂਗੇ ਅਤੇ ਤੁਹਾਨੂੰ ਅਨੰਦਪੁਰ ਸਾਹਿਬ ਦੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਅਤੇ ਡੈ ਨੰਗਲ ਡੈਮ 'ਤੇ ਵੀ ਚੱਲਾਂਗੇ, ਸਾਰਾ ਦਿਖਾਵਾਂਗੇ। ਲਓ ਜੀ, ਹੁਣ ਆਪਾਂ ਮੋਰਿੰਡੇ ਪਹੁੰਚ ਗਏ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਪਲੀਜ਼। ਅਤੇ ਇੱਕ ਆਪਣੇ ਭਰਾ ਨੂੰ ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਨੂੰ, ਤਾਂ ਜੋ ਆਪਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਹੀਏ। ਹਾਲੇ ਇੱਕ ਦੋ ਹੋਰ ਸਰਪ੍ਰਾਈਜ਼ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਇਸ ਲਈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਜੀ, ਧੰਨਵਾਦ।